ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਰੁਪਿੰਦਰ ਜਲਾਲ ਦਾ ਬੇਟਾ ਮਨਜਾਬ ਤੇ ਜੁਝਾਰ ਸਿੱਧੂ, ਮਨਜਾਬ ਸਿੱਧੂ ਤੇ ਗੁਰਜਾਬ ਸਿੱਧੂ। ਬਰਿਆੜ ਨੌਜਵਾਨ ਸਭਾ ਦਾ ਬਹੁਤ ਬਹੁਤ ਧੰਨਵਾਦ ਹੈ। ਮਾਨ ਸਨਮਾਨ ਖੇਡ kabaddi ਦੇ ਵੱਡੇ ਬੁਲਾਰੇ ਰੁਪਿੰਦਰ ਜਲਾਲ ਜੀ, ਉਹਨਾਂ ਦੇ ਸਤਿਕਾਰਯੋਗ ਪਿਤਾ ਸਰਦਾਰ ਰਣਜੀਤ ਸਿੰਘ ਜੀ ਦਾ ਮਾਨ ਸਨਮਾਨ ਜੋ ਹੈ ਇਸ ਸਮੇਂ ਕੀਤਾ ਜਾ ਰਿਹਾ। ਸੰਤ ਮਹਾਂਪੁਰਸ਼ ਬਾਬਾ ਲੀਡਰ ਸਿੰਘ ਜੀ, ਸੰਤ ਮਹਾਂਪੁਰਸ਼ ਮਹਾਤਮਾ ਮੁਨੀ ਜੀ, ਸੰਤ ਮਹਾਂਪੁਰਸ਼ ਬਾਬਾ ਅਮਰੀਕ ਸਿੰਘ ਜੀ ਆਪਣੇ ਕਰ ਕਮਲਾਂ ਦੇ ਨਾਲ ਨਾਲ ਬਰਿਆਰ ਗਰੁੱਪ ਤੇ ਗੁਰਿੰਦਰ ਸਿੰਘ ਜੀ ਸਿੱਧੂ ਸਾਹਿਬ, ਸਾਰੇ ਵੀਰ ਨਾਲ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਕਹਿੰਦੇ ਬਾਪ ਸਤਿ ਸ੍ਰੀ ਅਕਾਲ। ਕਹਿੰਦੇ ਬਾਪ ਅਮੀਰ ਹੋਵੇ ਚਾਹੇ ਗਰੀਬ ਹੋਵੇ, ਇਹ ਗੱਲ ਮਾਇਨੇ ਨਹੀਂ ਰੱਖਦੀ। ਬਾਪ ਜ਼ਿੰਦਗੀ ਦੇ ਵਿੱਚ ਹਯਾਤ ਹੋਵੇ, ਸਿਰ ਦੇ ਉੱਪਰ ਹੋਵੇ, ਰੁਪਿੰਦਰਾ ਇਹ ਗੱਲ ਵੱਡੀ ਮਾਇਨੇ ਰੱਖਦੀ ਹੈ। ਤੂੰ ਭਾਗਾਂ ਵਾਲਾ, ਅੱਜ ਤੇਰੇ ਕਰਕੇ, ਪੰਜਾਬੀ ਮਾਂ ਬੋਲੀ ਕਰਕੇ ਤੇਰੇ ਬਾਪ ਦਾ ਮਾਨ ਸਨਮਾਨ ਹੋਇਆ। बाप है तो सपने हैं, ये बाजार के सारे खिलौने अपने हैं। अगर बाप है तो हमारे सपने हैं, ये बाजार के सारे खिलौने अपने हैं। ਸਰਨਜੀਤ ਸਿੰਘ ਜੀ, ਤੁਹਾਨੂੰ ਮੁਬਾਰਕ ਹੈ, ਮਾਤਾ ਸੁਰਿੰਦਰ ਕੌਰ ਨੂੰ ਮੁਬਾਰਕ ਹੈ ਵੀ ਤੁਹਾਡੇ ਪੁੱਤਰ ਨੇ ਤੁਹਾਡੇ ਪਰਿਵਾਰ ਦਾ ਹੀ ਨਹੀਂ, ਸਮੁੱਚੀ ਪੰਜਾਬੀ ਮਾਂ ਬੋਲੀ ਦਾ, ਸਾਡੀ ਖੇਡ kabaddi ਦਾ, ਸਾਡੇ ਪੰਜਾਬ ਦਾ ਰੁਤਬਾ ਦੁਨੀਆ ਭਰ ਦੇ ਵਿੱਚ ਮਸ਼ਹੂਰ ਕੀਤਾ, ਰੌਸ਼ਨ ਕੀਤਾ। ਇਸ ਕਰਕੇ ਅਸੀਂ ਸਾਰੇ ਮਿਲ ਕੇ ਸਾਡਾ kabaddi ਜਗਤ ਤੁਹਾਡੇ ਉੱਪਰ, ਤੁਹਾਡੇ ਪਰਿਵਾਰ ਦੇ ਉੱਪਰ ਸਦਾ ਮਾਣ ਮਹਿਸੂਸ ਕਰਦਾ ਰਹੇਗਾ। ਬੋਲੇ ਸੋ ਨਿਹਾਲ। ਬਹੁਤ ਬਹੁਤ ਮੁਬਾਰਕਾਂ। ਹੋਰ ਅਜੇ ਵੱਡੇ ਮਾਨ ਸਨਮਾਨ ਬੜੇ ਬਾਕੀ ਨੇ। ਸਾਜੇ ਤਾਂ ਸ਼ੁਰੂਆਤਾਂ ਮਿੱਤਰਾ ਰੱਬ ਦੇ ਬਖਸ਼ੇ ਕਾਜ ਦੀਆਂ, ਬੜੀਆਂ ਲੰਬੀਆਂ ਰਾਹਾਂ ਨੇ ਸਤਿੰਦਰ ਤੋਂ ਸਰਤਾਜ ਦੀਆਂ। ਇਹ ਤਾਂ ਸ਼ੁਰੂਆਤਾਂ ਹੀ ਨੇ, ਅਜੇ ਮਾਲਕ ਹੋਰ ਵੱਡੀਆਂ ਤਰੱਕੀਆਂ ਬਖਸ਼ੇਗਾ। ਬਹੁਤ ਬਹੁਤ।